ਹੈਲੋ ਬਈ, ਤੁਹਾਡਾ ਸਵਾਗਤ ਹੈ ਆਪਣੇ ਇੱਕ ਹੋਰ ਨਿਊ ਵਲੌਗ 'ਚ। ਤੇ ਅੱਜ ਆਏ ਹੋਏ ਆਪਾਂ ਵੀ ਖੇਤ ਪਾਣੀ ਲਾਉਣ ਖਾਤਰ ਆਪਾਂ, ਤੇ ਵੀ ਚਾਰ ਹਜ਼ਾਰ ਸਬਸਕ੍ਰਾਈਬਰ ਦੇ ਆਪਾਂ ਬਹੁਤ ਹੀ ਜ਼ਿਆਦਾ ਕਰੀਬ ਆ। ਚਾਰ ਹਜ਼ਾਰ ਸਬਸਕ੍ਰਾਈਬਰ ਆਪਣੇ ਕੰਪਲੀਟ ਕਰਾ ਦਿਓ ਬਈ। ਤੇ ਧੰਨਵਾਦ ਯਾਰ ਇੰਨਾ ਸਪੋਰਟ ਕਰਨ ਦੇ ਲਈ ਤੁਸੀਂ, ਤੇ ਆਪਣੇ ਆਪਣੀ YouTube channel ਤੇ ਵੀ ਵੱਧ ਤੋਂ ਵੱਧ ਸਪੋਰਟ ਕਰੋ ਯਾਰ। ਆਹ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਆਪਣਾ YouTube channel, ਇਹਨੂੰ ਵੀ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ ਆਪਣੇ YouTube channel ਨੂੰ। ਤੇ ਵੀ ਹੁਣ ਤੁਹਾਨੂੰ ਮੈਂ ਦਿਖਾ ਦਿੰਦਾ ਖੇਤ ਆਪਾਂ ਪਾਣੀ ਲਾਉਣ ਆਏ ਹੋਏ ਆ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਸੀਂ ਦੇਖ ਸਕਦੇ ਹੋ ਖਾਲ ਵੀ ਦੀ ਆਪਣਾ ਪਾਣੀ ਆ ਜਿਹੜਾ ਲੱਗ ਰਿਹਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਇੱਕ ਕਿਆਰਾ ਹੈਗਾ ਜਿਹੜਾ ਉਹ ਫੁੱਲ ਆਪਣਾ ਕਿਆਰਾ ਹੈਗਾ, ਉਹ ਦੇਖ ਸਕਦੇ ਹੋ ਤੁਸੀਂ ਭਰ ਚੁੱਕਿਆ ਕਿਆਰਾ ਆਪਣਾ ਫੁੱਲ ਇੱਕ।
ये तो लेटेस्ट न्यूज़ है।
ਤੇ ਹੁਣ ਆਪਾਂ ਦੂਸਰੇ ਕਿਆਰੇ 'ਚ ਜਿਹੜਾ ਆਪਣਾ ਪਾਣੀ ਸੀਗਾ ਉਹ ਛੱਡਤਾ, ਤੇ ਤੁਹਾਨੂੰ ਕੋਲੇ ਜਾ ਕੇ ਦਿਖਾ ਦਿੰਦਾ ਮੈਂ। ਤੇ ਤੁਸੀਂ ਦੇਖ ਸਕਦੇ ਹੋ ਬਾਕੀ ਪਾਣੀ ਜਾ ਰਿਹਾ ਹੈਗਾ ਇੱਥੇ। ਤੇ ਆਹ ਤੁਸੀਂ ਦੇਖ ਸਕਦੇ ਹੋ ਆਹ ਕਿਆਰਾ ਸੀਗਾ ਜਿਹੜਾ ਆਪਣਾ ਫੁੱਲ ਉੱਥੇ ਤੱਕ ਭਰ ਚੁੱਕਿਆ ਹੈਗਾ। ਤੇ ਹੁਣ ਦੂਸਰੇ ਕਿਆਰੇ 'ਚ ਆਪਾਂ ਜਿਹੜਾ ਪਾਣੀ ਆ ਉਹ ਕੱਢਤਾ, ਤੇ ਦੇਖ ਸਕਦੇ ਹੋ ਛੱਡਤਾ ਦੂਸਰੇ ਪਾ- ਕਿਆਰੇ 'ਚ ਹੁਣ ਆਪਾਂ ਪਾਣੀ ਲੱਗ ਰਿਹਾ ਇੱਧਰ ਵੀ। ਤੁਸੀਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜਿਹੜਾ ਆਪਾਂ ਕਰ ਦਿਓ ਬਾਈ। ਚਾਰ ਹਜ਼ਾਰ ਸਬਸਕ੍ਰਾਈਬਰ ਦੇ ਬਹੁਤ ਜ਼ਿਆਦਾ ਕਰੀਬ ਆ, ਤੇ ਚਾਰ ਹਜ਼ਾਰ ਸਬਸਕ੍ਰਾਈਬਰ ਆਪਣੇ ਜਲਦ ਤੋਂ ਜਲਦ ਤੁਸੀਂ ਕੰਪਲੀਟ ਕਰਾ ਦਿਓ। ਓਕੇ ਵੀ ਹੁਣ ਆਪਾਂ ਨੂੰ ਨਾ ਤੁਸੀਂ ਵੱਧ ਤੋਂ ਵੱਧ ਯਾਰ ਕਮੈਂਟ ਕਰਿਆ ਕਰੋ, ਤੇ ਜਿਹੜਾ ਵੀ ਬੰਦਾ ਵੀ ਹੁਣ ਮੈਨੂੰ ਕਮੈਂਟ ਕਰਿਆ ਕਰੂਗਾ ਆਪਾਂ ਨੂੰ, ਤੇ ਉਹਦਾ ਆਪਾਂ ਵੀ ਕਮੈਂਟ 'ਚ ਨਾਮ ਬੋਲਾਂਗੇ, ਸ਼ਾਰਟ ਆਊਟ ਦਿਆ ਕਰਾਂਗੇ। ਤੇ ਜਿਹੜਾ
अभी मजा आएगा ना भिड़ो।
ਸਟਾਰਟਿੰਗ 'ਚ ਨਾਮ ਬੋਲ ਦਿਆ ਕਰਾਂਗੇ ਜਿਹੜਾ ਵੀ ਬੰਦਾ ਕਮੈਂਟ ਕਰਿਆ ਕਰੂਗਾ। ਤੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰਿਓ ਯਾਰ ਹੁਣ, ਤੇ ਤੁਹਾਡਾ ਵੀ ਬਈ ਨਾਮ ਆਊਗਾ। ਤੇ ਕਮੈਂਟ ਤੁਸੀਂ ਕਰਿਆ ਕਰੋ ਵੱਧ ਤੋਂ ਵੱਧ ਯਾਰ, ਤੁਹਾਡਾ ਨਾਮ ਬੋਲਿਆ ਕਰਾਂਗੇ ਹੁਣ ਆਪਾਂ ਕਮੈਂਟ 'ਚ। ਤੇ ਠੀਕ, ਤੁਸੀਂ ਹੁਣ ਬਈ ਦੇਖ ਸਕਦੇ ਹੋ ਠੰਡ ਹੋ ਚੁੱਕੀ ਆ ਪੂਰੀ ਜ਼ਿਆਦਾ, ਦੇਖ ਸਕਦੇ ਹੋ। ਤੇ ਐਂ ਲੱਗਦਾ ਕਿ ਮੀਂਹ ਆਊਗਾ। ਉਹ ਦੇਖ ਸਕਦੇ ਹੋ ਪੂਰਾ ਮਗਰ ਬੱਦਲ ਕਿੰਨਾ ਤਕੜਾ ਬਣਿਆ ਹੋਇਆ ਹੈਗਾ, ਐਂ ਲੱਗਦਾ ਮੀਂਹ ਆਊਗਾ। ਤੇ ਪਾਣੀ ਤੁਸੀਂ ਦੇਖ ਸਕਦੇ ਹੋ ਆਪਣੇ ਹੁਣ ਪੂਰੇ ਬਈ ਤਿੰਨ ਕਿਆਰੇ ਲੱਗਣ ਵਾਲੇ ਨੇ ਪਾਣੀ ਦੇ ਹੁਣ। ਤੇ ਮਗਰ ਤੁਸੀਂ ਦੇਖ ਸਕਦੇ ਹੋ ਤਿੰਨ ਕਿਆਰੇ ਲੱਗਣ ਵਾਲੇ ਨੇ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਈ। ਬਾਕੀ ਤੁਸੀਂ ਦੇਖ ਸਕਦੇ ਹੋ ਖਾਲ 'ਚ ਵੀ ਪਾਣੀ ਚੱਲ ਰਿਹਾ ਹੈਗਾ। ਓਕੇ ਬਈ ਯਾਰ ਹਵਾ ਬਹੁਤ ਜ਼ਿਆਦਾ ਆ ਚੁੱਕੀ ਹੈ, ਹਨੇਰੀ ਆ ਚੁੱਕੀ ਹੈ, ਆ ਚੁੱਕੀ ਹੈ ਯਾਰ, ਮੀਂਹ ਆਊਗਾ। ਤੇ ਤੁਹਾਨੂੰ ਦਿਖਾਉਣਾ ਬਈ ਕਿੰਨੀ ਜ਼ਿਆਦਾ ਹਨੇਰੀ ਆ ਜਿਹੜੀ ਆ ਚੁੱਕੀ ਆ। ਆਹ ਦੇਖ ਸਕਦੇ ਹੋ ਕਿੰਨਾ ਰੇਤਾ ਉੱਡ ਰਿਹਾ ਹੈਗਾ ਯਾਰ, ਬਹੁਤ ਜ਼ਿਆਦਾ ਹਨੇਰੀ ਆ ਜਿਹੜੀ ਉਹ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਹਨੇਰੀ ਆ ਜਿਹੜੀ ਆ ਚੁੱਕੀ ਆ, ਪੂਰਾ ਮੀਂਹ ਦਾ ਮੌਸਮ ਹੁਣ ਬਣ ਚੁੱਕਿਆ ਹੈਗਾ। ਦੇਖ ਸਕਦੇ ਹੋ ਤੁਸੀਂ, ਤੁਸੀਂ ਇੱਕ ਵਾਰ ਦੇਖ ਸਕਦੇ ਹੋ ਯਾਰ ਕਿੰਨੀ ਜ਼ਿਆਦਾ ਜਿਹੜੀ ਹਨੇਰੀ ਆ ਉਹ ਆ ਚੁੱਕੀ ਆ। ਦੇਖੋ ਬਈ ਯਾਰ ਬਹੁਤ ਜ਼ਿਆਦਾ ਹਵਾ ਚੱਲ ਰਹੀ ਆ ਬਈ, ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਜਿਹੜੀ ਹਨੇਰੀ ਆ ਚੁੱਕੀ ਆ। ਬਹੁਤ ਹੀ ਜ਼ਿਆਦਾ ਰੇਤਾ ਜਿਹੜਾ ਉੱਡ ਰਿਹਾ ਹੈਗਾ, ਦੇਖ ਸਕਦੇ ਹੋ ਕੁਛ ਵੀ ਨਹੀਂ ਦਿਖ ਰਿਹਾ ਯਾਰ। ਦੇਖ ਸਕਦੇ ਹੋ ਯਾਰ ਟਾਹਲੀ ਕਿਸ ਤਰ੍ਹਾਂ ਹੋ ਗਈ ਯਾਰ, ਇੱਧਰ ਨੂੰ ਝੁੱਕ ਗਈ ਸਾਰੀ। ਬਹੁਤ ਹੀ ਜ਼ਿਆਦਾ ਤੇਜ਼ ਹਨੇਰੀ ਆ ਯਾਰ, ਬਹੁਤ ਹੀ ਜ਼ਿਆਦਾ ਤੇਜ਼ ਹਨੇਰੀ ਆ ਯਾਰ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਤੇਜ਼ ਆ ਹਨੇਰੀ ਯਾਰ।
ਓਕੇ ਵੀ ਹਨੇਰੀ ਆ ਜਿਹੜੀ ਬਹੁਤ ਜ਼ਿਆਦਾ ਆ ਚੁੱਕੀ ਆ ਤੇ ਲਾਈਟ ਸੀਗੀ ਜਿਹੜੀ ਆਪਣੀ ਬਾਗੀ ਹੁਣ, ਤੇ ਮੋਟਰ ਹੁਣ ਕਰਦੇ ਆਪਾਂ ਬੰਦ। ਤੇ ਅੱਜ ਲਈ ਨਹੀਂ ਮਿਲਦੇ ਕਿਸੇ ਹੋਰ ਨਿਊ ਵਲੌਗ 'ਚ। ਚਾਰ ਹਜ਼ਾਰ ਸਬਸਕ੍ਰਾਈਬਰ ਆਪਣੇ ਹੋਣ ਵਾਲੇ ਨੇ, ਜਲਦ ਤੋਂ ਜਲਦ ਚਾਰ ਹਜ਼ਾਰ ਸਬਸਕ੍ਰਾਈਬਰ ਆਪਣੇ ਤੁਸੀਂ ਕੰਪਲੀਟ ਕਰਾ ਦਿਓ। ਤੇ ਠੀਕ ਆ ਬਈ, ਅੱਜ ਲਈ ਇੰਨੇ ਹੀ, ਮਿਲਦੇ ਆ ਕਿਸੇ ਹੋਰ ਨਿਊ ਵੀਡੀਓ 'ਚ। ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਠੀਕ ਹੈ ਬਈ।